Karan Aujla ਪਹੁੰਚੇ ਆਪਣੇ ਪਿੰਡ Ghurala, ਗੱਡੀਆਂ ਦੇ ਵੱਡੇ ਕਾਫਲੇ ਨਾਲ ਕੀਤੀ Entry. ਬਜ਼ੁਰਗਾਂ ਬੀਬੀਆਂ ਨੂੰ ਮਿਲੇ ਔਜਲਾ, ਗੁਰੂ ਘਰ ਟੇਕਿਆ ਮੱਥਾ। ਗੀਤਾਂ ਦੀ ਮਸ਼ੀਨ ਸਿੰਗਰ Karan Aujla ਆਪਣੇ ਪਿੰਡ Ghurala ਪਹੁੰਚੇ ਹੋਏ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਰਨ ਔਜਲੇ ਨੇ ਆਪਣੇ ਪਿੰਡ 'ਚ ਗੱਡੀਆਂ ਦੇ ਕਾਫਲੇ ਨਾਲ ਕਿੰਨੀ ਜ਼ਬਰਦਸਤ Entry ਕੀਤੀ। ਕਰਨ ਔਜਲੇ ਨੇ ਆਪਣੇ ਪਿੰਡ ਪਹੁੰਚ ਕੇ ਸਭ ਤੋਂ ਪਹਿਲਾਂ ਗੁਰੂ ਘਰ 'ਚ ਮੱਥਾ ਟੇਕਿਆ ਤੇ ਫਿਰ ਲੰਗਰ ਛਕਿਆ। ਇਸ ਤੋਂ ਬਾਅਦ ਕਰਨ ਔਜਲੇ ਨੇ ਪਿੰਡ ਦੇ ਬਜ਼ੁਰਗਾਂ ਤੋਂ ਆਸ਼ੀਰਵਾਦ ਵੀ ਲਿਆ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ Karan Aujla ਚਿੱਟੇ ਕੁੜਤੇ ਪਜਾਮੇ 'ਚ ਕਿੰਨੇ ਸਿੰਪਲ ਤੇ ਵਧੀਆ ਦਿਖਾਈ ਦੇ ਰਹੇ ਨੇ। ਕਰਨ ਔਜਲੇ ਦੇ ਪਿੰਡ ਪਹੁੰਚਦੇ ਸਾਰ ਹੀ ਬਜ਼ੁਰਗਾਂ ਵੱਲੋਂ ਕਰਨ ਔਜਲੇ ਨੂੰ ਪਿਆਰ ਤੇ ਸਤਿਕਾਰ ਦਿੱਤਾ ਗਿਆ ਤੇ ਹਰ ਕੋਈ ਕਰਨ ਔਜਲੇ ਨੂੰ ਦੇਖ ਕੇ ਖੁਸ਼ ਹੋ ਗਿਆ। ਕਰਨ ਔਜਲੇ ਨੂੰ ਅਚਾਨਕ ਪਿੰਡ 'ਚ ਦੇਖ ਕੇ ਫੈਨਸ ਹੈਰਾਨ ਹੋ ਗਏ ਸੀ। ਕਰਨ ਔਜਲੇ ਨੂੰ ਮਿਲਣ ਤੇ ਬਸ ਕਰਨ ਦੀ ਝਲਕ ਵੇਖਣ ਲਈ ਛੋਟੇ-ਛੋਟੇ ਬੱਚੇ ਵੀ ਪਹੁੰਚ ਗਏ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਰਨ ਨੂੰ ਮਿਲ ਕੇ ਛੋਟੇ ਬੱਚੇ ਕਿੰਨੇ ਖੁਸ਼ ਹੋ ਰਹੇ ਨੇ, ਕਿਉਂਕਿ ਕਰਨ ਔਜਲੇ ਦਾ ਅਚਾਨਕ ਪਿੰਡ ਆਉਣਾ ਕਿਸੇ ਸਰਪ੍ਰਾਈਜ਼ ਨਾਲੋਂ ਘੱਟ ਨਹੀਂ ਸੀ। ਦੱਸ ਦਈਏ ਕਿ Karan Aujla ਜ਼ਿਆਦਾਤਰ ਵਿਦੇਸ਼ 'ਚ ਆਪਣੀ ਪਤਨੀ ਪਲਕ ਔਜਲਾ ਨਾਲ ਹੀ ਰਹਿੰਦੇ ਨੇ। ਬਚਪਨ 'ਚ ਮਾਤਾ-ਪਿਤਾ ਦੀ ਮੌਤ ਤੋਂ ਬਾਅਦ Karan Aujla ਨੇ ਇਕੱਲੇ ਹੀ ਜੀਵਨ ਦਾ ਸਫ਼ਰ ਤੈਅ ਕੀਤਾ ਤੇ ਅੱਜ ਇੱਕ ਉੱਚੇ ਮੁਕਾਮ ਹਾਸਲ ਕੀਤਾ ਹੈ। ਤੇ ਕਰਨ ਦੇ ਫੈਨਸ ਉਹਨਾਂ ਦੇ ਗੀਤਾਂ ਦਾ ਇੰਤਜ਼ਾਰ ਕਰਦੇ ਨੇ ਤੇ ਬੇਹੱਦ ਪਿਆਰ ਵੀ ਦਿੰਦੇ ਰਹਿੰਦੇ ਨੇ। ਪਿੰਡ ਦੇ ਬੱਚਿਆਂ ਤੇ ਨੌਜਵਾਨਾਂ ਲਈ ਕਰਨ ਇੱਕ ਇੰਸਪੀਰੇਸ਼ਨ ਹੈ ਤੇ ਕਰਨ ਨੇ ਆਪਣਾ ਨਾਂ ਤਾਂ ਪੂਰੀ ਦੁਨੀਆ 'ਚ ਉੱਚਾ ਕੀਤਾ ਹੀ ਹੈ, ਪਰ ਕਰਨ ਨੇ ਆਪਣੇ ਪਿੰਡ ਦਾ ਵੀ ਬਹੁਤ ਮਾਣ ਵਧਾਇਆ ਹੈ ਤੇ ਇਸ ਲਈ ਕਰਨ ਨੂੰ ਅਚਾਨਕ ਪਿੰਡ 'ਚ ਦੇਖਣਾ ਤੇ ਮਿਲਣਾ ਪਿੰਡ ਦੇ ਲੋਕਾਂ ਤੇ ਉਹਨਾਂ ਦੇ ਫੈਨਸ ਲਈ ਇੱਕ ਸੁਪਨੇ ਵਰਗਾ ਸੀ ਤੇ ਲੋਕ ਕਰਨ ਨੂੰ ਮਿਲ ਕੇ ਬੇਹੱਦ ਖੁਸ਼ ਹੋਏ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।